ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪਰਮਾਤਮਾ ਵਰਗਾ ਬਣਨ ਲਈ ਇੱਕੋ ਸ਼ਰਤ ਹੈ ਕਿ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਦਿੱਤਾ ਜਾਵੇ ਅਤੇ ਆਪ ਗੁਰੂ ਅਨੁਸਾਰ ਜੀਵਿਆ ਜਾਵੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਨਹੁ, ਹਰ ਹਰ ਕਥਾ ਨਿਰਾਲੀ। ਧਰਮ ਵਿੱਚ ਅਗਰ ਕੋਈ ਵਿਘਨ ਹੈ ਤਾਂ ਉਹ ਮਨੁੱਖ ਦਾ ਮਨ ਦਾ ਸ਼ੱਕ ਹੈ। ਜਿੱਥੇ ਸ਼ੱਕ ਹੋਵੇ ਉੱਥੇ ਸ਼ਰਧਾ ਨਹੀਂ ਬਣ ਸਕਦੀ। ਸ਼ਰਧਾ ਤੋਂ ਬਿਨਾਂ ਮਨ ਗੁਰੂ ਨੂੰ ਅਰਪਣ ਨਹੀਂ ਹੋ ਸਕਦਾ। ਸ਼ਰਧਾ ਤਾਂ ਧਰਮ ਦੇ ਪ੍ਰਾਣ ਹਨ, ਜਿੰਦ ਜਾਨ ਹੈ। ਸ਼ਰਧਾ ਤੋਂ ਬਿਨਾਂ ਧਰਮ ਇੱਕ ਲਾਸ਼ ਹੈ। ਗਾਵਿਆ ਸੁਣਿਆ ਉਹਨਾਂ ਦਾ ਥਾਈ ਪੈਂਦਾ ਹੈ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਮੰਨਿਆ ਹੈ, ਅਤੇ ਜਿਨ੍ਹਾਂ ਨੂੰ ਗੁਰੂ ਦੀ ਆਗਿਆ ਉੱਤੇ ਸ਼ੱਕ ਹੁੰਦਾ ਹੈ ਉਹਨਾਂ ਦਾ ਮਨ ਤਾਂ ਅਜੇ ਗੁਰੂ ਨੂੰ ਮੰਨਿਆ ਹੀ ਨਹੀਂ। ਇੱਕ ਬੜੇ ਮਹਾਨ ਵਿਦੇਸ਼ੀ ਸ਼ਾਇਰ ਹੋਏ ਹਨ, ਉਹਨਾਂ ਦਾ ਨਾਮ ਟੈਨੀਸ਼ਨ ਸੀ। ਉਹਨਾਂ ਦੀ ਇੱਕ ਕਵਿਤਾ ਦਾ ਭਾਵ ਇਸੇ ਤਰ੍ਹਾਂ ਹੈ ਕਿ ਕਿੰਨਾ ਸੋਹਣਾ ਸਾਜ਼ ਹੋਏ, ਉਸ ਵਿੱਚੋਂ ਕਿੰਨਾ ਸੋਹਣਾ ਨਗਮਾ ਅਲਾਪ ਹੁੰਦਾ ਹੋਵੇ, ਮਾਮੂਲੀ ਜਿਹਾ ਚੀਰ ਉਸ ਸਾਜ਼ ਵਿੱਚ ਆ ਜਾਏ, ਸਾਰਾ ਨਗਮਾ ਹੀ ਖਤਮ ਹੋ ਜਾਂਦਾ ਹੈ, ਉਸ ਦੀ ਆਵਾਜ਼ ਬੇਸੁਰੀ ਹੋ ਜਾਂਦੀ ਹੈ। ਠੀਕ ਇਸੇ ਤਰ੍ਹਾਂ ਹੀ ਬੰਦਾ ਹੈ। ਬੰਦਾ ਕਿੰਨੇ ਵੀ ਕਰਮ ਕਰੀ ਜਾਵੇ, ਪਰ ਜੇ ਅੰਦਰ ਸ਼ੱਕ ਟਿਕਿਆ ਹੋਇਆ ਹੈ, ਭਾਵ ਜੋ ਮੈਨੂੰ ਗੁਰੂ ਕਹਿ ਰਿਹਾ ਹੈ ਸ਼ਾਇਦ ਇਹ ਠੀਕ ਨਹੀਂ, ਪਤਾ ਨਹੀਂ ਰੱਬ ਹੈ ਵੀ ਹੈ ਕਿ ਨਹੀਂ, ਮੈਂ ਜੋ ਕਰ ਰਿਹਾ ਹਾਂ ਇਹ ਸਕਾਰਤ ਹੋਵੇਗਾ ਜਾਂ ਨਹੀਂ। ਇਸੇ ਤਰ੍ਹਾਂ ਦਾ ਸ਼ੱਕ ਅਤੇ ਸਹਿਸਤਾ ਜਿਸ ਦੇ ਅੰਦਰ ਟਿਕਿਆ ਹੋਵੇ, ਨਾ ਹੀ ਉਸ ਦੀ ਸ਼ਰਧਾ ਗੁਰੂ ਤੇ ਹੋਵੇਗੀ ਅਤੇ ਨਾ ਹੀ ਉਸ ਦਾ ਮਨ ਕਦੀ ਪਵਿੱਤਰ ਹੋਵੇਗਾ। ਸਹਸੈ ਜਿਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਭਗਤ ਨਾਮਦੇਵ ਜੀ ਮਹਾਰਾਜ ਕਥਨ ਕਰਦੇ ਹਨ ਕਿ ਐ ਬੰਦੇ, ਗੁਰੂ ਦੇ ਉੱਤੇ ਸ਼ੱਕ ਨਾ ਕਰ, ਸ਼ਰਧਾ ਧਰ। ਮਨੁੱਖ ਦੀ ਇਹ ਫਿਤਰਤ ਹੈ ਕਿ ਇਹ ਸੰਸਾਰ ਤੇ ਸ਼ਰਧਾ ਕਰਦਾ ਹੈ ਅਤੇ ਕਰਤਾਰ ਤੇ ਸ਼ੱਕ ਕਰਦਾ ਹੈ। ਇਸ ਇਨਸਾਨ ਨੂੰ ਸੰਸਾਰ ਤੇ ਕਦੀ ਸ਼ੱਕ ਨਹੀਂ ਹੋਇਆ ਕਿ ਇਹ ਮਿਥਿਆ ਹੋਇਆ ਹੈ, ਨਾਸ਼ ਹੋ ਜਾਣ ਵਾਲਾ ਹੈ। ਗੁਰੂ ਤੇਗ ਬਹਾਦਰ ਜੀ ਵੀ ਇਸ ਤਰ੍ਹਾਂ ਫਰਮਾਨ ਕਰਦੇ ਹਨ, ਇੱਕ ਬਿਨਸੈ ਇੱਕ ਅਸਥਿਰ ਮਾਨੇ ਅਚਰਜ ਲਖਿਓ ਨਾ ਜਾਈ। ਭਾਵ ਇਹ ਅਚਰਜ ਸਮਝ ਵਿੱਚ ਨਹੀਂ ਪੈਂਦਾ ਕਿ ਇੱਕ ਬੰਦਾ ਸਾਹਮਣੇ ਮਰ ਰਿਹਾ ਹੈ ਪਰ ਦੂਸਰਿਆਂ ਨੂੰ ਯਕੀਨ ਹੀ ਨਹੀਂ ਆਉਂਦਾ, ਭਾਵ ਸਾਡੀ ਵੀ ਕਦੀ ਮੌਤ ਹੋਵੇਗੀ। ਸੰਸਾਰ ਤੇ ਕਦੀ ਉਸ ਨੂੰ ਸ਼ੱਕ ਹੀ ਨਹੀਂ ਪਿਆ ਅਤੇ ਪਰਮਾਤਮਾ ਜੋ ਸਦਾ ਸਲਾਮਤ ਹੈ ਉਸ ਉੱਤੇ ਸ਼ੱਕ ਕੀਤਾ ਜਾਂਦਾ ਹੈ, ਪਤਾ ਨਹੀਂ ਪਰਮਾਤਮਾ ਹੈ ਵੀ ਜਾਂ ਨਹੀਂ। ਸ਼ਰਧਾ ਉਸੇ ਦੀ ਹੀ ਪੱਕੀ ਹੁੰਦੀ ਹੈ ਜਿਸ ਦੀ ਸ਼ਰਧਾ ਵਿੱਚ ਗੁਰੂ ਪ੍ਰਤੀ ਸ਼ੱਕ ਦੀ ਕੋਈ ਗੁੰਜਾਇਸ਼ ਨਾ ਹੋਵੇ, ਫਿਰ ਹੀ ਗੁਰੂ ਦਾ ਉਪਦੇਸ਼ ਕਾਬਲੇ ਕਬੂਲ ਹੁੰਦਾ ਹੈ, ਵਰਨਾ ਨਹੀਂ ਹੁੰਦਾ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਰ ਪੇਖ। ਗੁਰੂ ਉਪਦੇਸ਼ ਦੁਆਰਾ ਆਪਣੇ ਮਨ ਨੂੰ ਸਮਝਣਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਸਮ ਗ੍ਰੰਥ ਵਿੱਚ ਉਪਦੇਸ਼ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਮਝਿਆ ਉਹਨਾਂ ਨੂੰ ਰੱਬ ਦੀ ਸਮਝ ਆਈ ਹੈ, ਨਹੀਂ ਤਾਂ ਨਹੀਂ ਆ ਸਕਦੀ।
ਅਪਨੋ ਮਨ ਕਰ ਮੋਹ ਆਨਾ, ਪਾਰ ਬ੍ਰਹਮ ਕੋ ਤਿਨੇ ਪਛਾਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਉਸਤਤ ਵਿੱਚ ਬਿਆਨ ਕਰਦੇ ਹਨ, ਜਿਹੜਾ ਬੰਦਾ ਕਾਮਨਾ ਵਸ ਹੋ ਕੇ ਗੁਰੂ ਨੂੰ ਮੰਨਦਾ ਹੈ ਪਰ ਮਨ ਵਿੱਚ ਉਸ ਦੀ ਸ਼ਰਧਾ ਨਹੀਂ, ਉਹ ਬੰਦਾ ਸਵਾਰਥੀ ਹੁੰਦਾ ਹੈ, ਉਸ ਨੂੰ ਪ੍ਰਭੂ ਪ੍ਰਾਪਤ ਕਦੀ ਹੋ ਹੀ ਨਹੀਂ ਸਕਦਾ। ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੁਆਰਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਦਰਜ ਕੀਤੀ ਗਈ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਰਾਮ ਕੁੰਵਰ ਸਾਹਿਬ ਜੀ ਨੂੰ, ਜਿਸ ਦੇ ਮਨ ਵਿੱਚ ਗੁਰੂ ਪ੍ਰਤੀ ਸ਼ਰਧਾ ਹੀ ਕੱਚੀ ਸੀ, ਨੂੰ ਬੜੇ ਹੀ ਨਿਰਾਲੇ ਢੰਗ ਨਾਲ ਸਮਝਾਇਆ। ਇੱਕ ਬੜੀ ਹੀ ਪਿਆਰੀ ਸਾਖੀ ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰਾਮ ਕੁੰਵਰ ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਵਿੱਚੋਂ ਸਨ, ਬੜੇ ਮਹਾਨ ਬ੍ਰਹਮ ਗਿਆਨੀ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਗੁਰਗੱਦੀ ਦਾ ਤਿਲਕ ਬਾਬਾ ਰਾਮ ਕੌਰ ਜੀ ਨੇ ਦਿੱਤਾ ਸੀ। ਇੱਕ ਕਿਰਪਾਨ ਅਤੇ ਚਿੱਟਾ ਬਾਜ ਵੀ ਬਾਬਾ ਰਾਮ ਕੌਰ ਸਾਹਿਬ ਨੇ ਹੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਭੇਟਾ ਕੀਤਾ ਸੀ। ਬਾਬਾ ਰਾਮ ਕੌਰ ਸਾਹਿਬ ਨੇ ਗੁਰੂ ਕਲਗੀਧਰ ਪਾਸੋਂ ਅੰਮ੍ਰਿਤ ਛਕਿਆ ਸੀ। ਅੰਮ੍ਰਿਤ ਛਕਣ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਾ ਨਾਮ ਬਦਲ ਕੇ ਬਾਬਾ ਗੁਰਬਖਸ਼ ਸਿੰਘ ਰੱਖ ਦਿੱਤਾ ਸੀ। ਇੱਕ ਦਿਨ ਬਾਬਾ ਗੁਰਬਖਸ਼ ਸਿੰਘ ਗੁਰੂ ਸਾਹਿਬ ਦੇ ਦਰਬਾਰ ਵਿੱਚ ਬੈਠਾ ਹੋਇਆ ਸੀ। ਦਰਬਾਰ ਦੀ ਸਮਾਪਤੀ ਹੋਣ ਮਗਰੋਂ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵੱਢੀ ਜਾਣ ਲੱਗੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਿਰਾਲਾ ਹੀ ਹੁਕਮ ਕਰ ਦਿੱਤਾ। ਪਿਖਿਓ ਤਿਹਾਵਲ ਕੀ ਦਿਸ ਫੇਰ, ਆਗਿਆ ਦੇਤ ਭਏ ਦਿਸ ਬੇਰ, ਲੂਟ ਲੇਹੋ ਸਭ ਕਰੋ ਆਹਾਰਾ, ਕਹਿਤ ਉਠੇ ਸਤਿਗੁਰੂ ਦਰਬਾਰਾ। ਭਾਵ ਕਲਗੀਧਰ ਪਾਤਸ਼ਾਹ ਨੇ ਕੜਾਹ ਪ੍ਰਸ਼ਾਦ ਦੀ ਦੇਗ ਵੱਲ ਵੇਖ ਕੇ ਆਖਿਆ ਕਿ ਅੱਜ ਸਭ ਸੰਗਤ ਨੂੰ ਸਾਡਾ ਹੁਕਮ ਹੈ, ਕੜਾਹ ਪ੍ਰਸ਼ਾਦ ਵਰਤਾਇਆ ਨਹੀਂ ਜਾਏਗਾ ਬਲਕਿ ਲੁੱਟਿਆ ਜਾਵੇਗਾ। ਇਹ ਸੁਣ ਕੇ ਸੰਗਤ ਸਾਰੀ ਹੈਰਾਨ ਹੋ ਗਈ, ਪਰ ਕਲਗੀਧਰ ਕੜਾਹ ਪ੍ਰਸ਼ਾਦ ਲੁੱਟਣ ਦਾ ਹੁਕਮ ਦੇ ਕੇ ਦਰਬਾਰ ਵਿੱਚੋਂ ਉੱਠ ਖਲੋਤੇ। ਗੁਰੂ ਜੀ ਦੇ ਉੱਠਣ ਦੀ ਦੇਰ ਹੀ ਸੀ, ਲੂਟਤ ਅਧਿਕੈ ਰੋਰ ਮਚਾਵਾ, ਦੂਰ ਦੂਰ ਲੋ ਬਹੁ ਸੁਨ ਪਾਵਾ। ਸੰਗਤ ਨੇ ਕੜਾਹ ਪ੍ਰਸ਼ਾਦ ਲੁੱਟਿਆ ਅਤੇ ਨਾਲ ਹੀ ਬਹੁਤ ਰੌਲਾ ਪੈ ਗਿਆ। ਰੌਲਾ ਦੂਰ ਦੂਰ ਤੱਕ ਸੁਣਿਆ ਜਾਂਦਾ ਸੀ। ਸਾਰੀ ਸੰਗਤ ਨੇ ਕੜਾਹ ਪ੍ਰਸ਼ਾਦ ਲੁੱਟਿਆ, ਪਰ ਬਾਬਾ ਰਾਮ ਕੁੰਵਰ ਜੀ ਇਹ ਮਰਿਆਦਾ ਵੇਖ ਕੇ ਬੜਾ ਹੈਰਾਨ ਹੋਏ। ਰਾਮ ਕੁੰਵਰ ਪਿਖ ਪੈ ਗੁਰ ਤੋਰ, ਅੰਤਰਮੁਖੀ ਭਇਓ ਤਿਸ ਠੋਰ। ਸਾਰੀ ਸੰਗਤ ਨੇ ਕੜਾਹ ਪ੍ਰਸ਼ਾਦ ਲੁੱਟਿਆ, ਪਰ ਬਾਬਾ ਰਾਮ ਕੁੰਵਰ ਜੀ ਦਾ ਮਨ ਕੜਾਹ ਪ੍ਰਸ਼ਾਦ ਲੁੱਟਣ ਲਈ ਮੰਨਿਆ ਹੀ ਨਾ। ਗੁਰੂ ਸਾਹਿਬ ਨੇ ਵੇਖਿਆ ਭਈ ਬਾਬਾ ਜੀ ਨੇ ਕੜਾਹ ਪ੍ਰਸ਼ਾਦ ਨਹੀਂ ਲੁੱਟਿਆ। ਅਗਲੇ ਦਿਨ ਫਿਰ ਦਰਬਾਰ ਸਜਿਆ। ਸਾਰੀ ਸੰਗਤ ਵਿੱਚ ਗੁਰੂ ਦਰਬਾਰ ਵਿੱਚ ਹਾਜ਼ਰੀ ਹੋਈ ਤਾਂ ਬਾਬਾ ਗੁਰਬਖਸ਼ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਕਿ ਕਿਉ ਕਰਾਹੋ ਤੁਮ ਲੀਨੋ ਨਾਹੀ? ਬਾਬਾ ਰਾਮ ਕੌਰ ਜੀ ਕਹਿਣ ਲੱਗੇ, ਗੁਰਦੇਵ ਪਾਤਸ਼ਾਹ, ਮੇਰਾ ਮਨ ਨਹੀਂ ਮੰਨਿਆ, ਮੈਨੂੰ ਲੱਗਿਆ ਕੜਾਹ ਪ੍ਰਸ਼ਾਦ ਵਰਤਾਇਆ ਜਾਵੇ ਤਾਂ ਹੀ ਚੰਗਾ ਹੈ, ਕੜਾਹ ਪ੍ਰਸ਼ਾਦ ਦੀ ਲੁੱਟ ਚੰਗੀ ਨਹੀਂ ਲੱਗਦੀ।
ਇਸ ਲਈ ਮੇਰਾ ਮਨ ਨਹੀਂ ਮੰਨਿਆ ਕਿ ਕੜਾਹ ਪ੍ਰਸ਼ਾਦ ਲੁੱਟਾਂ। ਇੱਥੇ ਗੁਰੂ ਕਲਗੀਧਰ ਪਾਤਸ਼ਾਹ ਦਾ ਉਪਦੇਸ਼ ਬੜਾ ਰਮਜ਼ ਭਰਿਆ ਸੀ। ਕਲਗੀਧਰ ਪਾਤਸ਼ਾਹ ਬਾਬਾ ਗੁਰਬਖਸ਼ ਸਿੰਘ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਅਸੀਂ ਵੀ ਇਹ ਵੇਖਣਾ ਸੀ ਕਿ ਗੁਰੂ ਦਾ ਹੁਕਮ ਵੱਡਾ ਹੈ ਕਿ ਤੁਹਾਡਾ ਮਨ ਵੱਡਾ ਹੈ। ਇਹ ਤਾਂ ਗੁਰੂ ਨੂੰ ਵੀ ਪਤਾ ਹੈ ਕੜਾਹ ਪ੍ਰਸ਼ਾਦ ਲੁੱਟਣ ਵਾਲੀ ਵਸਤੂ ਨਹੀਂ, ਪਰ ਪਤਾ ਤਾਂ ਇਹ ਕਰਨਾ ਸੀ ਤੁਸੀਂ ਗੁਰੂ ਅੱਗੇ ਆਪਣਾ ਆਪਾ ਸਮਰਪਿਤ ਕੀਤਾ ਹੈ ਜਾਂ ਅਜੇ ਵੀ ਤੁਹਾਡੇ ਮਨ ਵਿੱਚ ਗੁਰੂ ਪ੍ਰਤੀ ਸ਼ੱਕ ਪੈਦਾ ਹੁੰਦਾ ਹੈ ਕਿ ਸ਼ਾਇਦ ਗੁਰੂ ਗਲਤ ਹੈ। ਜੇ ਅਜੇ ਵੀ ਮਨ ਨਹੀਂ ਮੰਨਦਾ ਤਾਂ ਸਾਫ਼ ਜ਼ਾਹਿਰ ਹੈ ਕਿ ਅਸੀਂ ਗੁਰੂ ਨੂੰ ਨਹੀਂ ਮੰਨਦੇ। ਸੇਵਕ ਉਹੀ ਸੁਆਮੀ ਨੂੰ ਪ੍ਰਵਾਨ ਹੁੰਦਾ ਹੈ ਜਿਸ ਨੂੰ ਕਿਸੇ ਪ੍ਰਕਾਰ ਵੀ ਆਪਣੇ ਸੁਆਮੀ ਉੱਤੇ ਸ਼ੱਕ ਨਾ ਹੋਵੇ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਭਾਵ ਗਾਵਿਆ ਸੁਣਿਆ ਉਹਨਾਂ ਦਾ ਹੀ ਥਾਇ ਪੈਂਦਾ ਹੈ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਮੰਨਿਆ ਹੈ। ਪਰਮਾਤਮਾ ਵਰਗਾ ਬਣਨ ਲਈ ਇੱਕੋ ਸ਼ਰਤ ਹੈ, ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਦਿੱਤਾ ਜਾਵੇ ਅਤੇ ਆਪ ਗੁਰੂ ਅਨੁਸਾਰ ਜੀਵਿਆ ਜਾਵੇ।
ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰਸਿੱਖ ਮੀਤ ਚਲਹੁ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹਰ ਕੈ ਸੰਤ ਸੁਨਹੁ ਜਨ ਭਾਈ, ਗੁਰ ਸੇਵਹੁ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਦੋ, ਮਤ ਜਾਣਹੁ ਆਜ ਕੈ ਕਾਲੀ। ਹਰ ਕੈ ਸੰਤ ਜਪਹੁ ਹਰ ਜਪਨਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਨ ਜਪ ਲੋਚ ਲੁਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਬਗਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।